Kabaddi ਮੈਂ ਸਕੂਲ ਲੈਵਲ ਤੋਂ ਸ਼ੁਰੂ ਕੀਤੀ ਜੀ। ਮੈਂ 1981 ਤੋਂ ਲੈ ਕੇ 2005 ਤੱਕ ਮੈਂ Kabaddi ਖੇਡਿਆ ਜੀ। 23 ਸਾਲ Kabaddi ਖੇਡੀ ਮੈਂ ਲਗਾਤਾਰ। ਦੋ ਵਾਰੀ ਕਪਤਾਨੀ ਕੀਤੀ ਇੰਡੀਆ ਟੀਮ ਦੀ ਔਰ ਦੋ ਵਾਰੀ Pakistan ਗਏ, ਦੋਵੇਂ ਵਾਰੀ ਜਿੱਤ ਕੇ ਆਏ ਹਾਂ। ਮੈਂ ਗਰਾਊਂਡ ਲੈਵਲ ਤੋਂ ਉੱਠ ਕੇ ਮਹਾਰਾਜ ਦੀ ਕਿਰਪਾ ਮੈਂ ਹੁਣ ਇੱਥੋਂ ਤੱਕ ਪਹੁੰਚਿਆ ਤੇ ਸਾਰੀ ਮੇਰੀ Kabaddi ਦੀ ਦੇਣ ਹੈ। ਅਸੀਂ ਅੱਠ ਮੁੰਡੇ ਪੰਜਾਬ ਦੇ ਸੀ, ਉਹ ਮੈਂ ਆਖਿਆ ਵੀ ਜੇ ਆਪ ਜਾਣਗੇ ਤਾਂ ਆਪਾਂ ਖੇਡਣਾ, ਨਹੀਂ ਤੇ ਨਹੀਂ। ਉਹਦੇ ਵਿੱਚ ਮੈਂ ਸੀ, ਪੱਪੂ ਕੰਡੀਲਾ, ਮੰਗੀ ਸੁਰਖਪੁਰੀਆ, ਨੇਕੀ, ਸੇਮਾ ਬੱਲੜਵਾਲ, ਇਹ ਧੀਰਾ ਡਡਵਿੰਡੀ, ਇਹ ਵਧੀਆ ਲੁਧਿਆਣੇ ਦੇ ਮੁੰਡੇ ਸੇਮਾ, ਟੋਨੀ, ਨਿੰਮਾ, ਬਹੁਤ ਵਧੀਆ ਪਲੇਅਰ ਜਿਹੜੇ ਸੀ, ਉਹ ਨਾਮਵਰ ਪਲੇਅਰ ਅਸੀਂ ਉੱਥੇ ਗਏ।
ਛੱਬੇ 'ਚ ਹੈ ਕੀ ਆ, ਡਰਦੇ ਬਹੁਤ ਆ, ਹੋਰ ਵੀ ਭਲਵਾਨ ਹੈਗੇ ਨੇ ਤੁਹਾਡੇ।
ਇਹ ਤਾਂ ਮਹਾਰਾਜ ਨੂੰ ਪਤਾ ਜੀ। ਮੈਂ ਆਪਣੀ ਧੌਣ ਤੇ ਹੱਥ ਨਹੀਂ ਰੱਖਣ ਦਿੱਤਾ ਹਾਲੇ ਤੱਕ ਕਿਸੇ ਨੂੰ। ਤੇ ਮੈਂ ਬੜੇ ਬੜੇ ਜਾਫੀਆਂ ਨੇ ਮੇਰੇ ਤੇ ਜ਼ੋਰ ਲਾਇਆ, ਪਰ ਪਾਕਿਸਤਾਨੀ ਨਹੀਂ ਮੇਰੇ ਲਾਗੇ ਲੱਗੇ।
ਲੇਕਿਨ ਫਿਰ ਵੀ Kabaddi ਮਤਲਬ ਜਿੱਦਾਂ ਤੁਸੀਂ ਖੇਡਦੇ ਹੋ ਜਾਂ ਜਿੱਦਾਂ ਤੁਸੀਂ ਰੇਡਾਂ ਪਾਉਂਦੇ ਹੋ, ਅੱਜ ਕੱਲ੍ਹ ਦੇ ਮੁੰਡੇ ਉਹ ਸਿਸਟਮ ਨਹੀਂ ਰਹਿ ਗਿਆ।
ਵੇਖੋ ਜੀ, ਹੁਣ ਸਾਡੇ ਵੇਲੇ ਤੇ ਚਪੇੜਾਂ ਹੀ ਪਤਾ ਨਹੀਂ ਕਿੰਨੀ ਕੁ ਵੱਜਦੀਆਂ ਸੀ। ਸਾਡੇ ਹੁਣ ਰਾਣਾ ਵਾਂਝ ਹੋਇਆ ਅੰਮ੍ਰਿਤਸਰ ਦਾ, ਉਹ ਇੱਕ ਮਿੰਟ ਦੇ ਵਿੱਚ 30 30 ਤੇ ਚਪੇੜਾਂ ਹੀ ਮਾਰ ਦਿੰਦਾ ਸੀ। ਹੁਣ ਚਪੇੜ ਇੱਦਾਂ ਹੱਥ ਮਾੜਾ ਜਿਹਾ ਕੋਈ ਕਰ ਲੈਂਦਾ ਤਾਂ ਆਖ ਦਿੰਦਾ ਇਹ ਮੇਰੇ ਚਪੇੜ ਮਾਰਨ ਡਿਆ ਜੀ। ਤੇ ਸਾਹੀਂ ਪੈਦਾ ਹੀ ਚਪੇੜਾਂ 'ਚ ਹੋਏ, ਸਾਨੂੰ ਜਿੰਨੀਆਂ ਚਪੇੜਾਂ ਵੱਜਦੀਆਂ ਸੀ ਓਨੇ ਪੈਸੇ ਦਿੰਦੇ ਸੀ ਲੋਕ।
ਵਿਆਹ ਤੋਂ ਬਾਅਦ ਜੇ ਆਪਾਂ ਕਹੀਏ ਵੀ ਸਾਡੀ ਘਰ ਵਾਲੀ ਆ, ਉਹ ਵੀ ਕਈ ਵਾਰ ਟੋਕਾ ਟਾਕ ਕਰਦੀ ਹੈ ਵੀ ਰਹਿਣ ਦਿਓ।
ਨਹੀਂ ਨਹੀਂ ਨਹੀਂ, ਉਹਨਾਂ ਨੇ ਸਗੋਂ ਮੈਨੂੰ ਇੱਥੋਂ ਤੱਕ ਵੱਧ ਖੜਿਆ। ਵਿਆਹ ਤੋਂ ਬਾਅਦ ਤਾਂ ਮੈਂ ਬਹੁਤ ਤਗੜਾ ਖੇਡਿਆ। ਵਿਆਹ ਤੋਂ ਬਾਅਦ ਲੋਕੀ ਆਖਦੇ ਆਉਂ ਹੋ ਜਾਂਦਾ, ਮੈਂ ਤਾਂ ਵਿਆਹ ਤੋਂ ਬਾਅਦ ਬਹੁਤ ਤਗੜੀ Kabaddi.
ਜਿੱਦਾਂ ਕਹਿੰਦੇ ਆ ਵੀ ਇਹ ਨੋਟ ਬਣਾਇਆ ਤੇ ਗਿਆ ਮੁੰਡਾ, ਵਿਆਹ ਤੇ ਗਿਆ।
ਨਹੀਂ ਨਹੀਂ, ਉਹ ਹਾਲੇ ਤੱਕ ਨਹੀਂ ਸਾਡੇ ਮਨ 'ਚ, ਨਾ ਸਾਡੇ ਘਰ 'ਚ ਬੱਚਿਆਂ 'ਚ ਕੋਈ ਇਹ ਗੱਲ ਨਹੀਂ ਹੈਗੀ। ਮੈਂ ਤਾਂ ਬਾਕੀ ਮਹਾਰਾਜ ਦੀ ਕਿਰਪਾ ਮਗਰ ਬਹੁਤ ਹੀ, ਬਾਕੀ ਜੋ ਕੁਝ ਮੈਨੂੰ ਮਿਲਿਆ ਗਿਆ ਮੈਂ ਖਾਈ ਗਿਆ। ਮੈਂ ਘਰ ਦੀ ਖੁਰਾਕ ਖਾਧੀ ਹੈ, ਅੱਜ ਤੱਕ ਦੇਸੀ ਘਿਓ ਨਹੀਂ ਮੈਂ ਖਾਧਾ। ਦੁੱਧ, ਦਹੀਂ, ਮੱਖਣ, ਬਾਕੀ ਚੀਜ਼ਾਂ ਮੈਂ ਖਾਧੀਆਂ। ਬਾਕੀ ਜੋ ਮੇਰਾ ਭਾਵੇਂ ਗਰੀਬੀ ਸੀ, ਭਾਵੇਂ ਜੋ ਮਰਜ਼ੀ ਸੀ, ਮੇਰਾ ਮਾਂ ਪਿਓ, ਮੇਰੇ ਭੈਣ ਭਰਾ ਉਹ ਬਿਲਕੁਲ ਦਿੰਦੇ ਸੀ। ਬਾਅਦ 'ਚ ਮੈਂ 96 'ਚ ਇੱਥੇ ਆ ਗਿਆ। ਇੱਥੇ ਤੇ ਜਦੋਂ ਫਿਰ ਮੈਂ ਆਇਆ, ਮਹਾਰਾਜ ਦੀ ਕਿਰਪਾ Kabaddi ਦੇ ਸਿਰ 'ਤੇ ਬਹੁਤ ਹੋ ਗਈ ਸੀ।
ਜਦੋਂ ਵੀ ਕਿਤੇ ਬੈਠਿਆਂ Kabaddi ਦੀ ਗੱਲ ਹੁੰਦੀ ਹੈ ਤੇ ਸ਼ੱਬਾ ਪਹਿਲਵਾਨ ਦੀ ਗੱਲ ਤੇ ਜ਼ਰੂਰ ਹੋਵੇਗੀ, ਕਿਉਂਕਿ ਸ਼ੱਬਾ ਪਹਿਲਵਾਨ ਦੇ ਇੱਕ ਵਾਹਿਦ ਪਹਿਲਵਾਨ ਹੈ ਜਿਸ ਨੇ Pakistan ਦੇ ਪਹਿਲਵਾਨਾਂ ਨੂੰ ਚੁੱਕ ਕੇ ਪਛਾੜਿਆ ਸੀਗਾ, ਬਾਲਾ ਕੱਢ ਦਿੱਤਾ ਸੀਗਾ। ਸੋ Kabaddi ਜਗਤ ਦੇ ਇਹ ਜੋ ਪਹਿਲਵਾਨ ਨੇ, ਅੱਜ ਤੱਕ ਇਹਨਾਂ ਦਾ ਨਾਮ ਚੱਲਦਾ ਹੈ। Kabaddi ਖੇਡੀ ਹੈ, ਗਰਾਊਂਡ ਲੈਵਲ ਤੋਂ ਉੱਠ ਕੇ ਹੁਣ ਤੱਕ ਜਿੱਥੇ ਬੁਲੰਦੀਆਂ ਤੱਕ ਪਹੁੰਚੇ ਨੇ, ਸਿਰਫ Kabaddi ਦੀ ਬਦੌਲਤ। ਸੋ Kabaddi ਵੀ ਖੇਡੀ ਹੈ, ਸ਼ੋਹਰਤ ਹਾਸਲ ਵੀ ਕੀਤੀ ਹੈ, ਨਾਮ ਵੀ ਹਾਸਲ ਕੀਤਾ ਵਾ, ਸੋ Kabaddi ਦੀ ਬਦੌਲਤ। ਅੱਜ ਅਸੀਂ ਉਹਨਾਂ ਨਾਲ ਮੁਲਾਕਾਤ ਕਰਾਂਗੇ, ਰੂਬਰੂ ਕਰਾਵਾਂਗੇ ਅਤੇ ਜਾਣਾਂਗੇ ਉਹਨਾਂ ਦੀ ਜੀਵਨੀ ਬਾਰੇ ਕਿ ਕਿਹੜੇ ਕਿਹੜੇ ਉਹਨਾਂ ਦੇ ਇਹ ਕਿੱਥੇ ਕਿੱਥੇ Kabaddi ਖੇਡਣ ਗਏ ਨੇ, ਕਿੱਦਾਂ Kabaddi ਸਟਾਰਟ ਕੀਤੀ ਹੈ, ਕਿੱਦਾਂ ਮਨ 'ਚ ਆਇਆ ਵੀ ਮੈਂ Kabaddi ਖੇਡਾਂ, ਕਿਉਂਕਿ ਹੋਰ ਵੀ ਕਈ ਖੇਡਾਂ ਹੁੰਦੀਆਂ ਨੇ ਜੇ ਖੇਡਣ ਵਾਲੀਆਂ, ਜਿਵੇਂ ਕ੍ਰਿਕਟ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਲੇਕਿਨ Kabaddi ਹੀ ਕਿਉਂ ਚੂਜ਼ ਕੀਤੀ? ਆਹ ਜਿਹੜੇ ਤੁਸੀਂ ਮਗਰ ਟਰੋਫੀਆਂ ਦੇਖ ਰਹੇ ਹੋ, ਇਹ ਸਭ ਉਸ Kabaddi ਦਾ ਕਮਾਲ ਹੈ, ਉਸ Kabaddi ਦੀ ਹੀ ਬਦੌਲਤ ਆ ਜੋ ਸ਼ੱਬਾ ਭਲਵਾਨ ਜਿਹਨੂੰ ਕਹਿੰਦੇ ਆਪਾਂ, ਉਹਨਾਂ ਨੇ ਸ਼ੱਬਾ ਧਾਰੋਵਾਲੀ ਵੀ ਕਹਿ ਸਕਦੇ ਹਾਂ, ਉਹ ਵੀ ਕਹਿੰਦੇ ਹੋਣਗੇ ਲੋਕੀ, ਕਿਉਂਕਿ ਨਾਮਵਰ ਹਸਤੀ ਏ, ਸ਼ੱਬਾ ਗੁਰਦਾਸਪੁਰੀਆ ਵੀ ਕਹਿੰਦੇ ਨੇ। ਸੋ ਉਹਨਾਂ ਵੱਲੋਂ ਇਹ ਜਿਹੜੀਆਂ ਟਰੋਫੀਆਂ ਜਿੱਤੀਆਂ ਗਈਆਂ ਨੇ ਆਪਣੇ Kabaddi ਖੇਡਣ ਦੌਰਾਨ। ਸੋ ਅਲੱਗ-ਅਲੱਗ ਦੇਸ਼ਾਂ 'ਚ ਕੋਈ ਐਸਾ ਦੇਸ਼ ਹੋਵੇਗਾ ਜਿਹੜਾ ਉਹਨਾਂ ਨੇ ਉਹ ਨਾ ਗਏ ਹੋਣਗੇ, ਹਰ ਦੇਸ਼ 'ਚ ਗਏ ਨੇ, ਆਪਣੀ Kabaddi ਦੇ ਜੋਹਰ ਵਿਖਾਏ ਨੇ, ਉੱਥੋਂ ਇਨਾਮ ਜਿੱਤ ਕੇ ਆਏ ਨੇ। ਸੋ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਜੋ ਸ਼ੱਬਾ ਭਲਵਾਨ ਹੈ ਉਹ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਧਾਰੋਵਾਲ ਰਹਿਣ ਵਾਲੇ ਨੇ। ਅੱਜ ਅਸੀਂ ਉਹਨਾਂ ਘਰ ਪਹੁੰਚੇ ਹਾਂ, ਸੋ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਕਿ ਕਿੱਦਾਂ ਮਨ 'ਚ ਆਇਆ ਵੀ Kabaddi ਹੀ ਖੇਡਣੀ ਹੈ ਅਤੇ ਕੀ ਕੀ ਮੁਸ਼ਕਲਾਂ ਆਈਆਂ, ਕਿਉਂਕਿ ਬੜੀਆਂ ਮੁਸ਼ਕਲਾਂ ਹੁੰਦੀਆਂ ਨੇ, ਕੋਈ ਵੀ ਆਪਾਂ ਗੇਮ ਖੇਡਦੇ ਹਾਂ ਅਤੇ ਉਹਦੇ ਵਿੱਚ ਬੜੀਆਂ ਕਠਿਨਾਈਆਂ ਵੀ ਹੁੰਦੀਆਂ। ਸੋ ਗੱਲ ਕਰਾਂਗੇ ਸ਼ੱਬਾ ਭਲਵਾਨ ਜੀ ਨਾਲ। ਭਲਵਾਨ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ।
ਮੈਂ ਤੁਹਾਡੇ ਆਉਣ ਦਾ ਚੈਨਲ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਇਹ ਸ਼ੱਬਾ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ Kabaddi ਵੱਲ ਤੁਸੀਂ ਕਿੱਦਾਂ ਗਏ ਹੋ?
Kabaddi ਮੈਂ ਸਕੂਲ ਲੈਵਲ ਤੋਂ ਸ਼ੁਰੂ ਕੀਤੀ ਜੀ। ਮੈਂ 1981 ਤੋਂ ਲੈ ਕੇ 2005 ਤੱਕ ਮੈਂ Kabaddi ਖੇਡਿਆ ਜੀ। ਆਪਣੇ 23 ਸਾਲ Kabaddi ਖੇਡੀ ਮੈਂ ਲਗਾਤਾਰ। ਹਾਂਜੀ।
ਅਤੇ ਘਰ ਪੱਖੋਂ ਗੱਲ ਕਰੀਏ ਤਾਂ ਪਰਿਵਾਰਕ ਜੋ ਪਿੱਛੇ ਸੀਗੇ ਬੈਕਗਰਾਊਂਡ ਆਪਣੀ, ਯਾਨੀ ਕਿ ਫਾਦਰ ਸਾਹਿਬ ਕੀ ਕਰਦੇ ਰਹੇ ਨੇ?
ਮੈਂ ਪਹਿਲਾਂ ਵੀ ਦੱਸ ਚੁੱਕਾ, ਮੈਂ ਗਰਾਊਂਡ ਲੈਵਲ ਤੋਂ ਉੱਠ ਕੇ ਮਹਾਰਾਜ ਦੀ ਕਿਰਪਾ ਮੈਂ ਹੁਣ ਇੱਥੋਂ ਤੱਕ ਪਹੁੰਚਿਆ ਅਤੇ ਸਾਰੀ ਮੇਰੀ Kabaddi ਦੀ ਦੇਣ ਹੈ। Kabaddi.
ਕਈ ਵਾਰ ਹੁੰਦਾ ਅੱਜ ਕੱਲ੍ਹ ਦੇ ਨੌਜਵਾਨ ਦੀ ਗੱਲ ਵੀ ਕਰੀਏ ਤਾਂ ਅੱਜ ਕੱਲ੍ਹ ਨੌਜਵਾਨ ਜੇ ਪਿੱਛੇ ਕੁਝ ਖੁਰਾਕਾਂ ਨਾ ਮਿਲਣ ਜਾਂ ਡਾਈਟ ਨਾ ਮਿਲੇ ਜਾਂ ਆਰਥਿਕ ਪੱਖੋਂ ਜਾਂ ਆਪਾਂ ਕਮਜ਼ੋਰ ਹੋਈਏ ਤਾਂ ਉਹ Kabaddi ਛੱਡ ਜਾਂ ਕੋਈ ਵੀ ਗੇਮ ਆ ਉਹ ਛੱਡ ਜਾਂਦੇ ਵੀ ਸਾਨੂੰ ਪ੍ਰੋਪਰ ਡਾਈਟ ਨਹੀਂ ਮਿਲਦੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿੱਦਾਂ ਮੇਨਟੇਨ ਕੀਤਾ ਸੀ ਫਿਰ ਸਭ ਕੁਛ?
ਮੈਂ ਤਾਂ ਬਾਕੀ ਮਹਾਰਾਜ ਦੀ ਕਿਰਪਾ ਮਗਰ ਬਹੁਤ ਹੀ, ਬਾਕੀ ਜੋ ਕੁਝ ਮੈਨੂੰ ਮਿਲਿਆ ਗਿਆ ਮੈਂ ਖਾਈ ਗਿਆ। ਮੈਂ ਘਰ ਦੀ ਖੁਰਾਕ ਖਾਧੀ ਹੈ, ਅੱਜ ਤੱਕ ਦੇਸੀ ਘਿਓ ਨਹੀਂ ਮੈਂ ਖਾਧਾ। ਦੁੱਧ, ਦਹੀਂ, ਮੱਖਣ, ਬਾਕੀ ਚੀਜ਼ਾਂ ਮੈਂ ਖਾਧੀਆਂ। ਬਾਕੀ ਜੋ ਮੇਰਾ ਭਾਵੇਂ ਗਰੀਬੀ ਸੀ, ਭਾਵੇਂ ਜੋ ਮਰਜ਼ੀ ਸੀ, ਮੇਰਾ ਮਾਂ ਪਿਓ, ਮੇਰੇ ਭੈਣ ਭਰਾ ਉਹ ਬਿਲਕੁਲ ਦਿੰਦੇ ਸੀ। ਬਾਅਦ 'ਚ ਮੈਂ 96 'ਚ ਇੱਥੇ ਆ ਗਿਆ। ਇੱਥੇ ਤੇ ਜਦੋਂ ਫਿਰ ਮੈਂ ਆਇਆ, ਮਹਾਰਾਜ ਦੀ ਕਿਰਪਾ Kabaddi ਦੇ ਸਿਰ 'ਤੇ ਬਹੁਤ ਹੋ ਗਈ ਸੀ ਅਤੇ ਵਧੀਆ ਇੱਥੇ ਫਿਰ ਮੇਰੀ ਵਾਈਫ, ਮੇਰਾ ਸਾਰਾ ਬੱਚੇ ਲੁੱਕ ਆਫਟਰ ਕਰਦੇ ਆ।
ਜੀ, ਜਿੱਥੇ ਵੀ ਗੱਲ ਚੱਲਦੀ ਆ Kabaddi ਦੀ ਗੱਲ ਚੱਲਦੀ ਆ ਤੇ ਸ਼ੱਬਾ ਧਾਰੋਵਾਲੀ ਆ, ਸ਼ੱਬਾ ਭਲਵਾਨ ਅਤੇ ਸ਼ੱਬਾ ਗੁਰਦਾਸਪੁਰ ਦੀ ਗੱਲ ਜ਼ਰੂਰ ਜ਼ਰੂਰ ਹੁੰਦੀ ਹੈ ਵੀ ਚਲੋ ਇਹ ਚੰਗਾ ਨਾਮ ਕਮਾਇਆ ਵਾ।
ਹਾਂਜੀ ਹਾਂਜੀ, ਬਿਲਕੁਲ।
ਕਿੰਨੇ ਸਾਲ ਦਾ ਕੈਰੀਅਰ ਤਾਂ ਹੁਣ ਕਦੋਂ ਦੀ ਤੁਸੀਂ Kabaddi ਖੇਡਣੀ ਸ਼ੁਰੂ ਕੀਤੀ ਅਤੇ ਕਦੋਂ ਛੱਡੀ ਜੀ Kabaddi?
ਮੈਂ 1981 'ਚ ਸ਼ੁਰੂ ਕੀਤੀ ਸੀ ਅਤੇ ਮੈਂ ਡਿਸਟ੍ਰਿਕਟ ਲੈਵਲ ਤੋਂ ਸ਼ੁਰੂ ਹੋਇਆ ਸੀ ਅਤੇ ਵਰਲਡ ਲੈਵਲ ਆਪਣਾ ਪਹੁੰਚਿਆ ਪੂਰਾ। ਮੈਂ ਵਰਲਡ ਕੱਪ ਖੇਡੇ 5-8 ਘੱਟੋ ਘੱਟ ਤੇ 23 ਸਾਲ Kabaddi ਖੇਡਣੀ ਕੋਈ ਨਿੱਕੀ ਜਿਹੀ ਗੱਲ ਨਹੀਂ। ਹਾਂਜੀ।
ਆਪਣੀ ਅੱਧੀ ਜ਼ਿੰਦਗੀ ਜਿਹੜੀ ਹੈ Kabaddi ਦੇ ਲੇਖੇ ਲਾਤੀ ਹੈ।
ਹਾਂ, ਬਿਲਕੁਲ।
ਦੋ ਵਾਰੀ ਤੁਸੀਂ ਜਿਹੜੀ ਹੈ ਕਿ ਇੰਡੀਆ ਦੇ ਕਪਤਾਨ ਵੀ ਰਹੇ ਹੋ Kabaddi ਦੇ।
ਕਪਤਾਨ ਬਣਿਆ। ਹਾਂਜੀ ਹਾਂਜੀ ਹਾਂਜੀ, ਦੋ ਵਾਰੀ ਕਪਤਾਨੀ ਕੀਤੀ ਇੰਡੀਆ ਟੀਮ ਦੀ ਔਰ ਦੋ ਵਾਰੀ Pakistan ਗਏ, ਦੋਵੇਂ ਵਾਰੀ ਜਿੱਤ ਕੇ ਆਏ ਆ। ਨਾ Pakistan ਹਾਲੇ ਤੱਕ ਕੋਈ ਜਿੱਤ ਕੇ ਆਇਆ ਤੇ ਨਾ ਹਾਲੇ ਜਿੱਤਿਆ ਕੋਈ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਵੀ ਤੁਹਾਡੇ ਤੋਂ ਪਹਿਲਾਂ ਵੀ ਕੋਈ ਨਹੀਂ Pakistan ਜਾ ਕੇ ਜਿੱਤਿਆ ਤੇ ਤੁਹਾਡੇ ਤੋਂ ਬਾਅਦ ਵੀ ਕੋਈ ਨਹੀਂ ਜਿੱਤਿਆ।
ਨਹੀਂ, ਹਾਲੇ ਤੱਕ ਨਹੀਂ ਜਿੱਤੀ ਸਾਡੀ ਟੀਮ।
ਯਾਨੀ ਕਿ ਤੁਸੀਂ ਰਿਕਾਰਡ ਬਣਾਤਾ, ਦੋ ਵਾਰੀ ਤੁਸੀਂ ਗਏ ਹੋ ਤੇ ਦੋਨੇ ਵਾਰੀ Pakistan ਜਿੱਤ ਕੇ ਆਏ ਹੋ।
ਹਾਂਜੀ ਹਾਂਜੀ ਹਾਂਜੀ, ਅਸੀਂ ਵਧੀਆ ਪਲੇਅਰ ਗਏ ਸਾਰੇ। ਅਸੀਂ 8 ਮੁੰਡੇ ਪੰਜਾਬ ਦੇ ਸੀ। ਉਹ ਮੈਂ ਆਖਿਆ ਵੀ ਜੇ ਆਪ ਜਾਣਗੇ ਤਾਂ ਆਪਾਂ ਖੇਡਣਾ, ਨਹੀਂ ਤੇ ਨਹੀਂ। ਉਹਦੇ ਵਿੱਚ ਮੈਂ ਹੀ, ਪੱਪੂ ਕੰਡੀਲਾ, ਮੰਗੀ ਸੁਰਖਪੁਰੀਆ, ਨੇਕੀ, ਸੇਮਾ ਬੱਲੜਵਾਲ, ਇਹ ਧੀਰਾ ਡਡਵਿੰਡੀ, ਇਹ ਵਧੀਆ ਲੁਧਿਆਣੇ ਦੇ ਮੁੰਡੇ ਸੇਮਾ, ਟੋਨੀ, ਨਿੰਮਾ, ਬਹੁਤ ਵਧੀਆ ਪਲੇਅਰ ਜਿਹੜੇ ਸੀ, ਉਹ ਨਾਮਵਰ ਪਲੇਅਰ ਅਸੀਂ ਉੱਥੇ ਗਏ ਹਾਂ।
ਤੇ ਭਲਵਾਨ ਜੀ, ਫਿਰ ਉੱਥੋਂ ਦੀ ਕੋਈ ਰੋਚਕ ਗੱਲ ਹੋਏ, ਤੁਹਾਨੂੰ ਯਾਦ ਹੋਵੇ, ਕੋਈ ਐਸਾ ਮੂਵਮੈਂਟ ਹੋਵੇ ਜੇ ਤੁਸੀਂ ਦੋ ਵਾਰੀ ਗਏ ਹੋ ਤੇ ਜਿੱਤ ਕੇ ਆਏ ਹੋ।
ਹਾਂਜੀ, ਸਾਨੂੰ ਇਹੋ ਹੀ ਬੜਾ ਮਾਣ ਹੈ ਵੀ ਦੋ ਵਾਰੀ ਅਸੀਂ ਗਏ ਹਾਂ। ਸਾਡਾ ਉੱਥੇ ਪੰਜਾਬ ਦਾ ਮੁੱਖ ਮੰਤਰੀ ਨਵਾਜ਼ ਸ਼ਰੀਫ ਵੀ ਉਦੋਂ, ਉਹਨਾਂ ਬਹਿ ਕੇ ਸਾਡਾ ਮੈਚ ਵੇਖਿਆ। ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ। ਉਹਨੇ ਮੈਨੂੰ 50,000 ਰੁਪਈਆ ਅਤੇ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਉਸ ਟਾਈਮ। ਹਾਂਜੀ
ਤੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜਾ ਪਾਕਿਸਤਾਨੀ ਖਿਡਾਰੀ ਹੈ ਕਿ ਚੁੱਕ ਕੇ ਤੁਸੀਂ ਬਾਲਾ ਕੱਢਿਆ ਸੀ, ਉਹ ਕਿੱਥੇ ਗਏ ਸੀ?
ਹਾਂਜੀ, ਉਹ ਟੋਰਾਂਟੋ 1995 'ਚ ਉਹ
ਹਾਂਜੀ, ਕੀ ਸਾਰਾ ਵਾਕਿਆ ਕੀ ਹੋਇਆ ਸੀ, ਕਿੱਦਾਂ ਹੋਇਆ?
ਵਰਲਡ ਕੱਪ ਹੋਇਆ ਜੀ। ਮੈਂ ਤਾਂ ਖੇਡਦਾ ਨਹੀਂ ਸੀ ਅਤੇ ਮੇਰਾ ਜਿਹੜਾ ਸਾਡਾ ਸੀਨੀਅਰ ਪਲੇਅਰ ਸੀ ਮੇਰੇ ਤੋਂ, ਬਲਵਿੰਦਰ ਫਿੱਡਾ, ਉਹ ਆਂਦਾ ਵੀ ਜੇ ਤੂੰ ਨਾ ਖੇਡਿਆ ਤਾਂ ਸਾਡੀ ਗੱਲ ਨਹੀਂ ਬਣਨੀ, ਇਹ ਤੇਰੇ ਕੋਲ ਡਰਦੇ ਬਹੁਤ ਆ। ਅਤੇ ਉਹਨੇ ਮੈਨੂੰ ਕੋਸ਼ਿਸ਼ ਕੀਤੀ ਆਪਣੇ ਨਾਲ ਲੱਤੀ ਪੈਣ।
ਕੀ ਛੱਬੇ 'ਚ ਹੈ ਕੀ ਇਹੋ ਜਿਹਾ ਡਰਦੇ ਬਹੁਤ ਆ, ਹੋਰ ਵੀ ਭਲਵਾਨ ਹੈਗੇ ਨੇ ਤੁਹਾਡੇ?
ਇਹ ਤਾਂ ਮਹਾਰਾਜ ਨੂੰ ਪਤਾ ਜੀ। ਮੈਂ ਆਪਣੀ ਧੌਣ 'ਤੇ ਹੱਥ ਨਹੀਂ ਰੱਖਣ ਦਿੱਤਾ ਹਾਲੇ ਤੱਕ ਕਿਸੇ ਨੂੰ।
ਅੱਛਾ ਜੀ।
ਅਤੇ ਮੈਂ ਬੜੇ ਬੜੇ ਜਾਫੀਆਂ ਨੇ ਮੇਰੇ 'ਤੇ ਜ਼ੋਰ ਲਾਇਆ, ਪਰ ਪਾਕਿਸਤਾਨੀ ਨਹੀਂ ਮੇਰੇ ਲਾਗੇ ਲੱਗੇ।
ਨਹੀਂ ਤੇ ਕੀ ਉਹ ਵਾਕਿਆ ਦੱਸਿਓ ਕਿਹੜਾ ਜਿਹਾ ਚੁੱਕ ਕੇ ਬਾਲਾ ਕੱਢਿਆ ਸੀ ਤੁਸੀਂ Pakistan ਖਿਡਾਰੀ ਦਾ, ਉਹਦਾ ਕੀ ਵਾਕਿਆ ਕਿੱਦਾਂ ਹੋਇਆ ਸੀ ਸਾਰਾ ਉਹ?
ਹਾਂਜੀ ਹਾਂਜੀ, ਵਾਕਿਆ ਵੇਖੋ ਜੀ, ਉਹ ਉਹਨਾਂ ਦੀ ਉਹ ਫੜਨ ਦੀ ਤਮੰਨਾ ਜੀ। ਮੇਰੀਆਂ ਲੱਤਾਂ ਵੀ ਚਲੋ ਹੋਰ ਕਾਬੂ ਨਹੀਂ ਹੁੰਦਾ ਅਤੇ ਮੇਰੀਆਂ ਲੱਤਾਂ ਫੰਡ ਪਿਆ। ਉਹ ਜਦੋਂ ਠਾਨ ਹੋਇਆ, ਮੈਂ ਸਿੱਧਾ ਦਾ ਸਿੱਧਾ ਚੁੱਕ ਕੇ ਮਾਰਿਆ ਬਾਹਰ।
ਬੱਲੇ ਬੱਲੇ ਹੋ ਗਈ ਕਿ ਬੱਲੇ ਬੱਲੇ।
ਪੂਰੀ ਬੱਲੇ ਬੱਲੇ, ਕੋਈ ਗੱਲ ਹੀ ਨਹੀਂ ਕਰਨ ਵਾਲੀ ਜੀ। ਉਹ ਰੇਟ 'ਤੇ ਤਾਂ ਮੈਨੂੰ ਪਤਾ ਨਹੀਂ ਡਾਲਰ ਕਿੰਨਾ ਕੁ ਵਧਿਆ।
ਇਹ ਸ਼ੱਬਾ ਜੀ, ਜੇ ਗੱਲ ਕਰੀਏ ਪੁਰਾਣੀ Kabaddi ਤੇ ਹੁਣ ਦੀ Kabaddi, ਕੀ ਫਰਕ ਸਮਝਦੇ ਹੋ?
ਹਾਂਜੀ, ਵੇਖੋ, ਪੁਰਾਣੀ Kabaddi ਜਿਹੜੀ ਸੀ ਨਾ, ਉਹ ਗਰਾਊਂਡ ਲੈਵਲ ਦੀ ਸਾਰੀ। ਅਸੀਂ 4 ਵਜੇ ਉੱਠਣਾ, ਮਿਹਨਤ ਕਰਨੀ ਗਰਾਊਂਡ 'ਚ। ਹੁਣ ਉਹ ਪਲੇਅਰ ਗਰਾਊਂਡ ਦੀ ਮਿਹਨਤ ਘੱਟ ਕਰਦੇ ਆ। ਮੈਂ ਇਹੋ ਹੀ ਆਖਾਂਗਾ ਵੀ ਪਲੇਅਰਾਂ ਨੂੰ ਮਿਹਨਤ ਕਰੋ, ਵਧੀਆ ਵਧੀਆ ਨਾਂ ਕਮਾਓ। ਖੇਡਦੇ ਸੋਹਣੇ ਮੁੰਡੇ ਖੇਡਣ ਡੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਤਾਂ ਪੈਸਾ ਬਹੁਤ Kabaddi 'ਚ। ਸਾਡੇ ਵੇਲੇ ਤਾਂ ਪੈਸਾ ਉਹੋ ਜਿਹਾ ਹੁੰਦਾ ਜਿਹੜਾ ਬਹੁਤ ਤਗੜਾ ਸੀ। ਹੁਣ ਤਾਂ ਮਹਾਰਾਜ ਸੁੱਖ ਰੱਖੇ, ਬਹੁਤ ਜ਼ਿਆਦਾ ਪੈਸਾ।
ਲੇਕਿਨ ਫਿਰ ਵੀ Kabaddi ਮਤਲਬ ਜਿੱਦਾਂ ਤੁਸੀਂ ਖੇਡਦੇ ਹੋ ਜਾਂ ਜਿੱਦਾਂ ਤੁਸੀਂ ਰੇਡਾਂ ਪਾਉਂਦੇ ਹੋ, ਅੱਜ ਕੱਲ੍ਹ ਦੇ ਮੁੰਡੇ ਉਹ ਸਿਸਟਮ ਨਹੀਂ ਰਹਿ ਗਿਆ।
ਵੇਖੋ ਜੀ, ਹੁਣ ਸਾਡੇ ਵੇਲੇ ਤੇ ਚਪੇੜਾਂ ਹੀ ਪਤਾ ਨਹੀਂ ਕਿੰਨੀ ਕੁ ਵੱਜਦੀਆਂ ਸੀ। ਸਾਡੇ ਹੁਣ ਰਾਣਾ ਵਾਂਝ ਹੋਇਆ ਅੰਮ੍ਰਿਤਸਰ ਦਾ, ਉਹ ਇੱਕ ਮਿੰਟ ਦੇ ਵਿੱਚ 30 30 ਤੇ ਚਪੇੜਾਂ ਹੀ ਮਾਰ ਦਿੰਦਾ ਸੀ। ਹੁਣ ਚਪੇੜ ਇੱਦਾਂ ਹੱਥ ਮਾੜਾ ਜਿਹਾ ਕੋਈ ਕਰ ਲੈਂਦਾ ਤਾਂ ਆਖ ਦਿੰਦਾ ਇਹ ਮੇਰੇ ਚਪੇੜ ਮਾਰਨ ਡਿਆ ਜੀ। ਅਤੇ ਸਾਹੀ ਪੈਦਾ ਹੀ ਚਪੇੜਾਂ 'ਚ ਹੋਏ। ਸਾਨੂੰ ਜਿੰਨੀਆਂ ਚਪੇੜਾਂ ਵੱਜਦੀਆਂ ਸੀ, ਓਨੇ ਪੈਸੇ ਦਿੰਦੇ ਸੀ ਲੋਕ।
ਹਾਂ ਠੀਕ।
ਤੇ Kabaddi ਦੌਰਾਨ ਕਿੱਥੇ ਕਿੱਥੇ ਕੰਟਰੀ 'ਚ ਗਏ ਹੋ ਜਾਂ ਕਿਹੜੀ ਕੋਈ ਕੋਈ ਕੰਟਰੀ ਛੱਡੀ ਆ ਵੀ ਤੁਸੀਂ ਜਿੱਥੇ ਨਹੀਂ ਗਏ? ਮੇਰਾ ਖਿਆਲ
ਮੈਂ Kabaddi ਦੇ ਸਿਰ 'ਤੇ ਬਹੁਤ ਕੰਟਰੀਆਂ ਘੁੰਮਿਆ ਜੀ, England, Canada, America, Singapore, Dubai, Pakistan.
ਛੱਡੀ ਕੋਈ ਨਹੀਂ ਇਹਦਾ ਮਤਲਬ।
ਨਹੀਂ ਨਹੀਂ ਨਹੀਂ, ਬਹੁਤ।
ਤੇ ਇਹ ਸਾਰਾ ਜਿਹੜਾ ਸ਼੍ਰੇਅ ਆ, ਸਾਰਾ ਜਿਹੜਾ ਤੁਸੀਂ ਘੁੰਮ ਕੇ ਆਏ ਹੋ, Kabaddi ਖੇਡ ਕੇ ਆਏ ਹੋ ਜਾਂ Kabaddi 'ਚ ਪਏ ਹੋ, ਆਹ ਹੁਣ ਤੱਕ ਦੀਆਂ ਉਪਲਬਧੀਆਂ, ਇਹ 'ਚ ਸਾਰਾ ਤੁਸੀਂ ਕਿਹਨੂੰ ਮੰਨਦੇ ਹੋ, ਆਪਣਾ ਗੁਰੂ ਕਿਹਨੂੰ ਮੰਨਦੇ ਹੋ, ਸਾਰਾ ਸਿਹਰਾ ਕਿਹਨੂੰ ਦਿੰਦੇ ਹੋ?
ਹਾਂਜੀ। ਮੇਰਾ ਉਸਤਾਦ ਹੀ ਕਰਮਜੀਤ ਸਿੰਘ ਡੀਪੀ, ਉਹਨਾਂ ਦੀ ਬਦੌਲਤ ਮੈਂ ਇੱਥੋਂ ਤੱਕ ਪਹੁੰਚਿਆ ਅਤੇ ਬਾਕੀ ਮੇਰਾ ਪਰਿਵਾਰ। ਹਾਂਜੀ।
ਜੇ ਉਹ ਤੁਹਾਡੇ ਡੀਪੀ ਸਰ ਅੱਜ ਮਤਲਬ ਤੁਸੀਂ ਦੁਨੀਆ 'ਤੇ ਹੈ ਨਹੀਂ ਆ, ਜੇ ਉਹ ਉਸ ਟਾਈਮ ਤੁਹਾਡੀ ਪਿੱਠ 'ਤੇ ਹੱਥ ਨਾ ਰੱਖਦੇ ਤੇ ਸ਼ਾਇਦ ਜੇ ਛੱਬਾ ਭਲਵਾਨ ਇੱਧਰ ਨਾ ਆਉਂਦਾ।
ਨਹੀਂ, ਅੱਜ ਉਹ ਦੁਨੀਆ 'ਤੇ ਹੈ ਨਹੀਂ। ਹਾਂਜੀ। ਨਹੀਂ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ, ਉਹਨਾਂ ਦੀ ਬਹੁਤ ਦੇਣ ਆ ਔਰ ਮੇਰੀ ਹਰ ਪੱਖੋਂ ਮਦਦ ਕਰਦੇ। ਹਾਂਜੀ, ਖੁਰਾਕ ਦੁੱਧ ਵੀ ਸਕੂਲ ਸਾਡੇ ਲਵਾਇਆ ਸੀ ਉਹਨਾਂ ਨੇ। ਸਾਡੇ ਉਸ ਟਾਈਮ ਹੈਡਮਾਸਟਰ ਵੀ ਸਾਡੇ ਪਿੰਡ ਦੀ ਸੀ, ਨੌ ਰਾਣੀ, ਤੇ ਉਹ ਉਸ ਟਾਈਮ ਸਾਡਾ ਦੁੱਧ ਵੀ ਉਹਨਾਂ ਨੇ, ਜਦੋਂ ਅਸੀਂ ਗੇਮ ਲਾ ਕੇ ਹਟਣਾ, ਸਾਨੂੰ ਦੁੱਧ ਤੇ ਪਿਆਉਣਾ। ਵਧੀਆ, ਸਾਡੀ ਬਹੁਤ ਲੁੱਕ ਆਫਟਰ ਕਰਦੇ।
ਤੇ ਘਰ ਪੱਖੋਂ ਗੱਲ ਕਰੀਏ ਤੇ ਘਰ ਦੇ ਕਿੱਦਾਂ ਮਤਲਬ ਤੁਹਾਡੇ ਸਾਥ ਦਿੰਦੇ ਸੀ, Kabaddi ਖੇਡਦੇ ਸੀ?
ਬਹੁਤ ਵੇਖੋ ਜੀ, ਘਰ ਦੇ ਸਾਥ ਦਿੰਦੇ ਤਾਂ ਮੈਂ ਇੱਥੋਂ ਤੱਕ ਪਹੁੰਚਿਆ।
ਨਹੀਂ, ਕਈ ਵਾਰੀ ਹੁੰਦਾ ਨਾ ਵੀ ਘਰ ਦੇ, ਚਲੋ ਘਰ ਦੇ ਜਿਵੇਂ ਤੁਹਾਡੇ ਫਾਦਰ ਸਾਹਿਬ ਦਿੰਦੇ, ਮਦਰ ਸਾਹਿਬ ਦੇ, ਵਿਆਹ ਤੋਂ ਬਾਅਦ ਜੇ ਆਪਾਂ ਕਹੀਏ ਵੀ ਸਾਡੀ ਘਰ ਵਾਲੀ ਆ, ਉਹ ਵੀ ਕਈ ਵਾਰ ਟੋਕਾ ਟਾਕ ਕਰਦੀ ਹੈ ਵੀ ਰਹਿਣ ਦਿਓ ਚਲੋ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਉਹਨਾਂ ਨੇ ਸਗੋਂ ਮੈਨੂੰ ਇੱਥੋਂ ਤੱਕ ਵੱਧ ਖੜਿਆ। ਵਿਆਹ ਤੋਂ ਬਾਅਦ ਤਾਂ ਮੈਂ ਬਹੁਤ ਤਗੜਾ ਖੇਡਿਆ। ਵਿਆਹ ਤੋਂ ਬਾਅਦ ਲੋਕੀ ਆਖਦੇ ਆਉਂ ਹੋ ਜਾਂਦਾ, ਮੈਂ ਤਾਂ ਵਿਆਹ ਤੋਂ ਬਾਅਦ ਬਹੁਤ ਤਗੜੀ Kabaddi.
ਜਿੱਦਾਂ ਕਹਿੰਦੇ ਆ ਵੀ ਇਹ ਨੋਟ ਬਣਾਇਆ ਤੇ ਗਿਆ ਮੁੰਡਾ, ਵਿਆਹ ਤੇ ਗਿਆ।
ਨਹੀਂ ਨਹੀਂ, ਉਹ ਹਾਲੇ ਤੱਕ ਨਹੀਂ ਸਾਡੇ ਮਨ 'ਚ, ਨਾ ਸਾਡੇ ਘਰ 'ਚ ਬੱਚਿਆਂ 'ਚ ਕੋਈ ਇਹ ਗੱਲ ਨਹੀਂ ਹੈਗੀ। ਸਾਡੇ 'ਚ ਉਹ ਸਾਡੇ ਘਰ ਮਾਹੌਲ ਨਹੀਂ ਹੈਗਾ। ਅਸੀਂ ਵਧੀਆ ਆਪਣੇ ਸ਼ਾਂਤਮਈ ਢੰਗ ਨਾਲ ਰਹਿੰਦੇ ਹਾਂ। ਹੁਣ ਅਸੀਂ ਜੁਆਇੰਟ ਕੀਤਾ ਬਟਾਲਾ Kabaddi ਐਥਲੈਟਿਕ ਕਲੱਬ, ਉਹਦੇ ਸਾਡੇ ਪ੍ਰਧਾਨ ਨੇ ਸਰਦਾਰ ਰਣਜੀਤ ਸਿੰਘ ਠੇਕੇਦਾਰ ਅਤੇ ਚੇਅਰਮੈਨ ਸਾਹਿਬ ਨੇ ਰਾਜਵਿੰਦਰ ਸਿੰਘ ਅਤੇ ਆਪਣੇ ਵਾਈਸ ਪ੍ਰਧਾਨ ਉਹ ਬੈਠੇ ਭੋਲਾ ਭੋਲਾ, ਅਤੇ ਮੈਂ ਹੈਗਾ ਸੀਨੀਅਰ ਮੀਤ ਪ੍ਰਧਾਨ।
ਤੇ ਕੀ ਤੁਹਾਡੇ ਜਿਹੜੀ ਐਸੋਸੀਏਸ਼ਨ ਕੀ ਕੰਮ ਕਰਦੀ ਹੈ?
ਅਸੀਂ ਵਧੀਆ ਕੰਮ ਕਰਦੇ, ਬੱਚਿਆਂ ਨੂੰ ਦਈ ਟੂਰਨਾਮੈਂਟ ਕਰਾਈਦਾ, ਜੇ ਕੋਈ ਮਾੜਾ ਉਹਦੀ ਮਦਦ ਕਰੀਦੀ ਹੈ ਵਧੀਆ ਲੈਵਲ 'ਤੇ, ਸਾਰਾ ਕੁਝ ਉਹਨਾਂ ਦੇ ਲੁੱਕ ਆਫਟਰ ਕਰਦੇ ਹਾਂ।
ਸੋ ਸਭਾ ਭਲਵਾਨੇ ਤੇ ਗੱਲ ਕਰੀਏ ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਸੇਧ ਦਿੰਦਾ? ਕੋਈ ਆਪਣਾ ਕਲੱਬ ਖੋਲ੍ਹਿਆ Kabaddi ਲੋਕਾਂ ਨੂੰ ਸਿਖਾਉਣ ਵਾਸਤੇ ਕੋਈ?
ਹਾਂਜੀ ਹਾਂਜੀ, ਅਸੀਂ ਖੋਲ੍ਹਿਆ ਸੀ ਪਹਿਲਾਂ, ਪਰ ਹੁਣ ਅਸੀਂ ਬੰਦ ਕਰਤਾ ਜੀ।
ਕੀ ਕਾਰਨ ਬਣਿਆ ਜੀ?
ਵੈਸੇ ਆਪਾਂ ਦੂਜਾ ਮਾਰਾ ਇਸੇ ਕਰਕੇ ਵੀ ਨਹੀਂ, ਨਾਲ ਸਾਡੇ ਕੋਲ ਥੋੜ੍ਹਾ ਟਾਈਮ ਘੱਟ ਆ ਵੀ ਕਦੀ ਕਿਤੇ ਜਾਓ, ਕਦੀ ਕਿਤੇ ਜਾਓ। ਬੱਚਾ ਫਿਰ ਜਦੋਂ ਗ੍ਰਸਤੀ 'ਚ ਬੰਦਾ ਪੈ ਜਾਂਦਾ, ਫਿਰ ਉਹਦੇ ਕਰਕੇ ਟਾਈਮ ਬਹੁਤ ਚਾਹੀਦਾ ਇਹਦੇ 'ਚ।
ਜੀ ਭਲਵਾਨ ਜੀ, ਇੱਕ ਹੋਰ ਤੁਸੀਂ ਗੱਲ ਕਹਿ ਰਹੇ ਸੀ ਵੀ ਤੁਸੀਂ ਕਿਤੇ Pakistan ਗਏ ਸੀ, ਕਿਤੇ ਉਹ ਸਟੇਸ਼ਨ 'ਤੇ ਕੋਈ ਵਾਕਿਆ ਹੋਇਆ ਸੀ, ਕੀ ਵਾਕਿਆ ਹੋਇਆ ਸੀ ਉਦੋਂ Pakistan?
ਸਟੇਸ਼ਨ 'ਤੇ ਉਹ ਜਿਹੜਾ ਉਹਨਾਂ ਦਾ ਪ੍ਰਧਾਨ ਸੀ Kabaddi ਫੈਡਰੇਸ਼ਨ ਦਾ, ਬੜਾ ਜਵਾਨ ਸੀ ਉਹ, ਘੱਟੋ ਘੱਟ ਹੋਣਾ 7 ਫੁੱਟ। ਅਤੇ ਉਹ ਸਾਡਾ ਸ਼ਰਮਾ ਸਾਹਿਬ, JP Sharma, ਇੱਥੋਂ ਚੰਡੀਗੜ੍ਹ ਤੋਂ, ਆਂਦਾ, ਸ਼ਰਮਾ ਕਿੱਥੋਂ ਲੈ ਆਇਆ ਨਿੱਕੇ ਨਿੱਕੇ ਬੰਦੇ? ਮੈਂ ਕਿਹਾ, ਸ਼ਰਮਾ ਜੀ ਇਹ ਨਿੱਕੇ ਨਿੱਕੇ ਦੂਜਾ ਖਵਾਜਾ ਜੀ, ਇਹ ਨਿੱਕੇ ਨਿੱਕੇ ਬੰਦੇ ਪਤਾ ਲੱਗੂ ਮੈਦਾਨ 'ਚ, ਖੇਡ ਦੇ ਮੈਦਾਨ 'ਚ। ਅਤੇ ਫਿਰ ਅਸੀਂ ਦੱਸਿਆ ਉਹਨਾਂ ਨੂੰ ਵੀ ਆਹ ਨਿੱਕੇ ਨਿੱਕੇ ਕਿ ਵੱਡੇ ਆ।
ਪਾਈਆਂ ਰੇਡਾਂ, ਪਾਈ ਧਮਾਲ ਫਿਰ?
ਖੁੱਲ੍ਹ ਕੇ ਪਾਈਆਂ ਜੀ, ਬੜੇ ਟੌਰ ਨਾਲ ਪਾਈਆਂ।
ਜਿੱਤ ਕੇ ਆਏ ਫਿਰ?
ਜਿੱਤ ਕੇ, ਦੋ ਵਾਰੀ ਜਿੱਤ ਕੇ ਆਇਆ ਮੈਂ। ਹਾਂਜੀ।
ਜੀ ਬਿਲਕੁਲ, ਇਹ ਸ਼ੱਬਾ ਭਲਵਾਨ, ਸ਼ੱਬਾ ਧਾਰੋਵਾਲੀਆ, ਸ਼ੱਬਾ ਗੁਰਦਾਸਪੁਰੀਆ ਨਾਂ ਤੋਂ ਜਾਣੇ ਜਾਂਦੇ। Kabaddi ਦੀ ਕਿਤੇ ਵੀ ਗੱਲ ਹੁੰਦੀ ਆ ਤੇ ਇਹਨਾਂ ਦਾ ਨਾਂ ਪਹਿਲਾਂ ਆਉਂਦਾ। ਇਹ ਵਾਹਿਦ ਭਲਵਾਨ ਨੇ ਜਿਨ੍ਹਾਂ ਨੇ ਜਿਹੜਾ Pakistan ਖਿਡਾਰੀ ਸੀ, Kabaddi ਖਿਡਾਰੀ, ਉਹਦਾ ਬਾਲਾ ਚੁੱਕ ਕੇ ਕੱਢਿਆ ਸੀਗਾ, ਬਾਲਾ ਚੁੱਕ ਕੇ ਪਰੇ ਸੁੱਟਿਆ ਸੀਗਾ। ਸੋ ਦੋ ਵਾਰੀ ਜਿਹੜੀ ਮੇਜ਼ਬਾਨੀ ਕੀਤੀ ਆ, ਇੰਡੀਆ ਟੀਮ ਵੱਲੋਂ ਕੈਪਟਨ ਰਹੇ ਨੇ ਅਤੇ ਖੇਡ ਕੇ ਆਏ ਨੇ Pakistan, ਦੋ ਵਾਰੀ ਗਏ ਨੇ ਤੇ ਦੋ ਵਾਰੀ ਹੀ ਜਿੱਤ ਕੇ ਆਏ ਨੇ। ਇਹਨਾਂ ਦਾ ਕਹਿਣਾ ਵੀ ਪਹਿਲਾਂ ਵੀ ਜਦੋਂ ਕਦੀ ਕੋਈ ਟੀਮ ਗਈ ਹੈ Pakistan, ਨਾ ਉਹ ਪਹਿਲਾਂ ਜਿੱਤ ਕੇ ਆਈ ਆ, ਨਾ ਉਹ ਹੁਣ ਕਿਸੇ ਨੇ ਜਿੱਤਿਆ ਵਾ।
ਬਿਲਕੁਲ।
ਸੋ Kabaddi ਸਾਡੀ ਜਿਹੜੀ ਆ ਬੜੀ ਪਿਆਰੀ ਗੇਮ ਆ, ਖੇਡਣਾ ਚਾਹੀਦਾ, ਜ਼ਰੂਰ ਖੇਡੋ, ਪਰ ਸਟੈਮਨਾ ਬਣਾ ਕੇ, ਦੁੱਧ ਘਿਓ ਮੱਖਣ ਖਾ ਕੇ। ਸੋ ਆਹ ਜਿਹੜੀਆਂ ਤੁਸੀਂ ਮਗਰ ਸ਼ੀਲਡਾਂ ਵੇਖ ਰਹੇ ਹੋ ਜਾਂ ਮਾਨ ਸਨਮਾਨ ਮਿਲਿਆ ਉਹ ਵੇਖ ਰਹੇ ਹੋ, ਇਹ ਸਾਰਾ Kabaddi ਦੀ ਬਦੌਲਤ ਹੈ। ਸੋ ਭਲਵਾਨ ਜੀ, ਜਾਂਦੇ ਵਾਰੀ ਆਖਰੀ ਸਵਾਲ ਆ ਵੀ ਜੀ, Kabaddi ਖੇਡਣਾ ਚਾਹੁੰਦੇ ਜਾਂ ਹੋਰ ਵੀ ਕਈ ਗੇਮ ਖੇਡਣਾ ਚਾਹੁੰਦੇ ਆ, ਲੇਕਿਨ ਆਰਥਿਕ ਪੱਖੋਂ ਨਹੀਂ ਖੇਡ ਸਕਦੇ ਜਾਂ ਪਿੱਛੇ ਪੈਸੇ ਦੀ ਸਪੋਰਟ ਹੈ ਨਹੀਂ ਆ ਉਹਨਾਂ ਨੂੰ?
ਵੇਖੋ ਜੀ, ਮੈਂ ਤੇ ਗੌਰਮੈਂਟ ਨੂੰ ਵੀ ਅੱਗੇ ਬੇਨਤੀ ਕਰਦਾ ਵੀ ਜਿਹੜਾ ਬੰਦਾ ਬਣਨ ਵਾਲਾ, ਪਲੇਅਰ ਬਣਨ ਵਾਲਾ, ਭਾਵੇਂ ਐਥਲੈਟਿਕ ਦਾ, ਭਾਵੇਂ Kabaddi ਦਾ, ਭਾਵੇਂ ਫੁੱਟਬਾਲ, ਕਿਸੇ ਗੇਮ ਦਾ ਵੀ ਆ, ਉਹਦੀ ਸਾਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਔਰ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ। ਦੁੱਧ, ਘਿਓ, ਲੱਸੀ, ਆਪਣਾ ਘਰ ਦੀ ਖੁਰਾਕ ਖਾਓ, ਜਿਹਦੇ ਨਾਲ ਤੁਹਾਡੀ ਸਿਹਤ ਬਣੇ। ਮੈਂ ਅੱਜ ਤੱਕ ਘਰ ਦੀ ਖੁਰਾਕ ਖਾਧੀ, ਮੈਂ ਕਦੀ ਚੀਜ਼ ਬਾਹਰੋਂ ਨਹੀਂ ਖਾਧੀ। ਹਾਂਜੀ।
ਜੀ ਬਿਲਕੁਲ, ਇਹ ਸਨ ਸਾਡੇ ਭਲਵਾਨ ਜੀ ਸ਼ੱਬਾ ਭਲਵਾਨ, ਸਾਡੇ ਜਿਹੜੇ ਪੰਜਾਬ ਦੀ ਆਨ ਬਾਨ ਸ਼ਾਨ ਹੈ, ਜਿਨ੍ਹਾਂ ਨੇ ਨਾਂ ਰੌਸ਼ਨ ਕੀਤਾ, ਆਪਣੇ ਮਾਪਿਆਂ ਦਾ ਕੀਤਾ, ਸਾਡੇ ਪੰਜਾਬ ਦਾ ਕੀਤਾ, ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੌਸ਼ਨ ਕੀਤਾ। ਕੋਈ ਵੀ ਐਸਾ ਮੁਲਕ ਨਹੀਂ ਹੈ ਜਿੱਥੇ ਗਏ ਨਹੀਂ ਹੈ Kabaddi ਖੇਡਣ, ਕੋਈ ਐਸਾ ਦੇਸ਼ ਨਹੀਂ ਰਹਿ ਗਿਆ ਹੋਣਾ ਜਿੱਥੇ ਗਏ ਨਹੀਂ ਹੈ। ਦੋ ਵਾਰੀ ਇੰਡੀਆ ਟੀਮ ਤੋਂ ਕੈਪਟਨ ਰਹੇ ਨੇ ਅਤੇ ਦੋ ਵਾਰੀ Pakistan ਗਏ ਨੇ, ਦੋ ਵਾਰੀ ਜਿੱਤ ਕੇ ਆਏ ਨੇ। ਸੋ ਸਾਨੂੰ ਮਾਣ ਹੈ ਇਹਨਾਂ 'ਤੇ, ਇਹੋ ਜਿਹੇ ਪਲੇਅਰਾਂ 'ਤੇ ਸਾਨੂੰ ਮਾਨ ਸਨਮਾਨ ਕਰਨਾ ਚਾਹੀਦਾ, ਕਿਉਂਕਿ Kabaddi ਆ ਜਾਂ ਕੋਈ ਵੀ ਖਿਡਾਰੀ ਆ ਜੋ ਸਾਡੇ ਦੇਸ਼ ਲਈ ਜਿੱਤ ਕੇ ਆਉਂਦਾ, ਜੋ ਦੇਸ਼ ਲਈ ਕਰਦਾ ਵਾ, ਅਸੀਂ ਸਲੂਟ ਕਰਦੇ ਹਾਂ। Surkhab Tv ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।